ਗੁਰਦੁਆਰਾ ਸ਼੍ਰੀ ਚਮਕੌਰ ਸਾਹਿਬ ਜੀ ਦੇ ਪਾਵਨ ਸਥਾਨਾਂ ਦੇ, ਗੁਰੂ ਧਾਮਾਂ ਦੇ ਦਰਸ਼ਨ ਕਰ ਰਹੇ ਹੋ। ਇਹਨਾਂ ਹੀ ਸਥਾਨਾਂ ਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਅਨੰਨ ਸਿੱਖ ਸਰਦਾਰ ਗੁਰਦਿਆਲ ਸਿੰਘ ਜੀ ਬੇਲੇ ਵਾਲਿਆਂ ਦੀ ਯਾਦ ਵਿੱਚ ਇੱਕ ਬਾਉਲੀ ਬਣੀ ਹੈ। ਇਸ ਦਾ ਪਿਛੋਕੜ ਇਸ ਤਰ੍ਹਾਂ ਦੱਸਿਆ ਜਾਂਦਾ ਹੈ ਕਿ ਸਰਦਾਰ ਗੁਰਦਿਆਲ ਸਿੰਘ ਬੇਲੇ ਵਾਲਿਆਂ ਦੇ ਘਰ ਪੁੱਤ ਨਹੀਂ ਸੀ। ਹਰ ਇੱਕ ਮਾਂ-ਬਾਪ ਨੂੰ ਇਸ ਤਰ੍ਹਾਂ ਹੁੰਦਾ ਕਿ ਸਾਡੇ ਘਰੇ ਔਲਾਦ ਦੇ ਰੂਪ ਵਿੱਚ ਇੱਕ ਬੇਟਾ ਹੋਵੇ, ਜਿਹਦੇ ਨਾਲ ਸਾਡੀ ਕੁੱਲ, ਸਾਡਾ ਪਰਿਵਾਰ ਅੱਗੇ ਵਧ ਸਕੇ। ਬੱਚਾ ਨਾ ਹੋਣ ਕਰਕੇ ਉਹ ਹਜ਼ੂਰ ਸਾਹਿਬ ਜਾਂਦੇ ਰਹੇ ਅਰਦਾਸ ਕਰਾਉਣ। ਕੰਗਣ ਘਾਟ ਵਾਲੇ ਸਥਾਨ ਤੇ ਜਦੋਂ ਅਰਦਾਸ ਕਰਵਾਈ ਤਾਂ ਉੱਥੋਂ ਇੱਕ ਸਿੱਖ ਨੇ ਕਿਹਾ ਕਿ ਆਪ ਜੀ ਇੱਥੋਂ ਪੁੱਤਰਾਂ ਦੀ ਦਾਤ ਲੈਣ ਆਏ ਹੋ, ਪਰ ਤੁਹਾਡੀ ਰਿਆਸਤ ਦੇ ਵਿੱਚ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਆਪਣੇ ਪੁੱਤ ਜਿਹੜੇ ਉਹ ਸ਼ਹੀਦ ਕਰਾਏ ਹੈ, ਕਦੇ ਉਸ ਸਥਾਨ ਤੇ ਜਾ ਕਰਕੇ ਨਮਸਕਾਰ ਕੀਤੀ, ਕਦੇ ਉਸ ਸਥਾਨ ਦੀ ਸੇਵਾ ਸੰਭਾਲ ਕੀਤੀ ਹੈ? ਤਾਂ ਸਰਦਾਰ ਗੁਰਦਿਆਲ ਸਿੰਘ ਬੇਲੇ ਵਾਲੇ ਜਿਹੜੇ ਇਸ ਸਥਾਨ, ਇਸ ਇਲਾਕੇ ਦੇ ਉਸ ਵਕਤ ਰਾਜੇ ਸੀਗੇ, ਸੋ ਉਹਨਾਂ ਦੇ ਇਹ ਗੱਲ ਸੁਣ ਕਰਕੇ ਸੀਸ ਝੁਕ ਜਾਂਦਾ ਹੈ। ਤਾਂ ਉਹ ਸਿੰਘ ਨੇ ਕਿਹਾ ਕਿ ਜੇ ਪੁੱਤ ਲੈਣਾ ਤੇ ਪਹਿਲਾਂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਸ਼ਹੀਦ ਹੋਏ ਪੁੱਤਰਾਂ ਦੇ ਅਸਥਾਨ ਦੀ ਸੇਵਾ ਕਰੋ ਜਾ ਕਰਕੇ। ਸੋ ਇੱਥੇ ਆਇਆ, ਇੱਥੇ ਆ ਕਰਕੇ ਜਦੋਂ ਉਹਨਾਂ ਨੇ ਇਸ ਸਥਾਨ ਤੇ ਨਮਸਕਾਰ ਕੀਤੀ ਤਾਂ ਇੱਥੋਂ ਦੇ ਉਸ ਵਕਤ ਸਮੇਂ ਦੀ ਨਜ਼ਾਕਤ ਨੂੰ ਮੁੱਖ ਰੱਖਦਿਆਂ ਜਿਹੜੀ ਲੋੜ ਸੀ, ਮੁੱਖ ਲੋੜ ਸੀ ਕਿ ਪਾਣੀ ਦੇ ਜਿਹੜੇ ਸੋਰਸਸ ਸੀ ਉਹਨਾਂ ਵਕਤਾਂ ਦੇ ਵਿੱਚ, ਉਹ ਜਿਹੜੇ ਖੂਹ ਜਾਂ ਨਦੀ ਹੁੰਦੀ ਸੀਗੀ, ਨਦੀਆਂ ਦੂਰ ਸਨ, ਖੂਹ ਹੀ ਜਿਹੜਾ ਮੇਨ ਮੁੱਖ ਜਿਹੜਾ ਪੀਣ ਵਾਲੇ ਪਾਣੀ ਦਾ ਸੋਰਸ ਸੀਗਾ। ਸੋ ਉਸ ਵਕਤ ਦੇ ਲੋਕਾਂ ਨੇ ਇੱਥੇ ਖੂਹ ਲਵਾਉਣ ਦੇ ਲਈ, ਇੱਕ ਖੂਹੀ ਲਵਾਉਣ ਦੇ ਲਈ ਰਾਜਾ ਸਾਹਿਬ ਨੂੰ ਬੇਨਤੀ ਕੀਤੀ। ਸੋ ਰਾਜਾ ਸਾਹਿਬ ਨੇ ਨਾਲ ਇੱਥੇ ਜਦੋਂ ਇਹ ਸੇਵਾ ਆਰੰਭ ਕੀਤੀ ਗਈ ਤਾਂ ਤਕਰੀਬਨ ਇਸ ਸੇਵਾ ਨੂੰ ਕਰਦਿਆਂ ਕੁਝ ਲੰਮਾ ਸਮਾਂ ਬਤੀਤ ਹੋਇਆ, ਕਿਉਂਕਿ ਉਹਨਾਂ ਨੇ ਇਹ ਸੇਵਾ ਜਿਹੜੀ ਆ ਉਹ ਆਪ ਸਾਰੀ ਕੀਤੀ। ਹੁਣ ਜਿਵੇਂ ਉਹ ਸੇਵਾ ਕਰਦੇ ਸੀ, ਉਹਨਾਂ ਦੇ ਨਾਲ ਸੰਤ ਬਾਬਾ ਪਿਆਰਾ ਸਿੰਘ ਜੀ ਝਾੜ ਸਾਹਿਬ ਵਾਲੇ ਜਿਹੜੇ, ਉਹ ਵੀ ਸੇਵਾ ਕਰਦੇ ਰਹੇ। ਜਦੋਂ ਰੰਗ ਰਤੀਆਂ ਰੂਹਾਂ ਦਾ ਸੰਗ ਮਿਲ ਜਾਂਦਾ, ਸੰਗਤ ਮਿਲ ਜਾਂਦੀ ਤੇ ਬਹੁਤ ਵੱਡਾ ਪ੍ਰਭਾਵ ਪੈਂਦਾ ਹੈ। ਸੋ ਬਾਬਾ ਪਿਆਰਾ ਸਿੰਘ ਜੀ ਦੀ ਨਿਗਰਾਨੀ ਦੇ ਵਿੱਚ ਇਹ ਜਦੋਂ ਸੇਵਾ ਆਰੰਭ ਕੀਤੀ ਗਈ ਤਾਂ ਸਰਦਾਰ ਗੁਰਦਿਆਲ ਸਿੰਘ ਜੀ ਬੇਲੇ ਵਾਲੇ ਸੇਵਾ ਕਰਦੇ ਰਹੇ, ਸੇਵਾ ਕਰਦੇ ਨਾਲ ਬਾਣੀ ਪੜ੍ਹਦੇ ਰਹੇ। ਬਾਣੀ ਪੜ੍ਹਦਿਆਂ, ਸੇਵਾ ਕਰਦਿਆਂ ਮਨ ਇੰਨਾ ਰੰਗਿਆ ਗਿਆ ਕਿ ਜਿਸ ਦਿਨ ਇਹ ਸੇਵਾ ਸਾਰੀ ਸੰਪੂਰਨ ਹੋ ਗਈ, ਪਾਣੀ ਦੀ ਬਾਉਲੀ ਲੱਗ ਗਈ, ਤੇ ਸਾਡੀ ਪੰਥਕ ਰਵਾਇਤ ਹੈ ਕਿ ਜਦੋਂ ਕੋਈ ਸੇਵਾ ਸੰਪੂਰਨ ਹੋ ਜਾਂਦੀ ਹੈ ਤਾਂ ਸੇਵਾ ਕਰਨ ਵਾਲੇ ਦੀ ਅਰਦਾਸ ਸਤਿਗੁਰੂ ਜੀ ਦੇ ਚਰਨਾਂ ਵਿੱਚ ਕੀਤੀ ਜਾਂਦੀ ਹੈ ਤਾਂ ਜੋ ਉਹਦੀ ਸੇਵਾ ਪ੍ਰਵਾਨ ਹੋ ਸਕੇ।
ਸੋ ਜਿਸ ਵਕਤ ਗੜੀ ਸਾਹਿਬ ਸਰਦਾਰ ਗੁਰਦਿਆਲ ਸਿੰਘ ਜੀ ਬੇਲੇ ਵਾਲਿਆਂ ਦੀ ਅਰਦਾਸ ਕਰਨ ਵਾਸਤੇ ਸਾਰੇ ਇਕੱਤਰ ਹੋਏ, ਤਾਂ ਸਿੰਘ ਸਾਹਿਬ ਜੀ ਵੱਲੋਂ ਪੁੱਛਿਆ ਗਿਆ ਕਿ ਅਰਦਾਸ ਕਾਹਦੀ ਕਰਨੀ ਹੈ? ਤਾਂ ਜਦੋਂ ਬੇਲੇ ਵਾਲੇ ਸਰਦਾਰ ਅੱਗੇ ਹੱਥ ਜੋੜ ਕੇ ਖੜੇ ਤੇ ਉਹਨਾਂ ਨੇ ਕਿਹਾ ਕਿ ਅਰਦਾਸ ਕਰ ਦਿਓ ਕਿ ਬੇਲੇ ਵਾਲੇ ਸਰਦਾਰਾਂ ਦੇ ਘਰ ਕੋਈ ਔਲਾਦ ਨਾ ਹੋਵੇ, ਇਹਨਾਂ ਦੀ ਕੋਈ ਪੀੜ੍ਹੀ ਨਾ ਅੱਗੇ ਵਧੇ, ਇਹਨਾਂ ਦੀ ਕੁਲ ਅੱਗੇ ਨਾ ਵਧੇ। ਹੁਣ ਜਦੋਂ ਇਹ ਗੱਲ ਉਹਨਾਂ ਨੇ ਆਪਣੇ ਮੂੰਹ ਤੋਂ ਕਹੀ ਤੇ ਨਾਲ ਖੜੀ ਹੋਈ ਰਾਣੀ ਨੇ ਹੱਥ ਫੜ ਕੇ ਖਿੱਚ ਕੇ ਪੁੱਛਿਆ ਕਿ ਜਿਸ ਪੁੱਤ ਦੀ ਦਾਤ ਲੈਣ ਦੇ ਲਈ ਹਜ਼ੂਰ ਸਾਹਿਬ ਤੱਕ ਦਾ ਅਸੀਂ ਸਫ਼ਰ ਤੈਅ ਕਰਕੇ ਜਾਂਦੇ ਰਹੇ, ਜਿਸ ਪੁੱਤ ਦੀ ਦਾਤ ਲੈਣ ਦੇ ਲਈ ਇਹ ਸੇਵਾ ਕਰਦੇ ਰਹੇ, ਜਿਸ ਪੁੱਤ ਦੀ ਦਾਤ ਲੈਣ ਲਈ ਇੰਨੇ ਤਰਲੇ ਮਿੰਨਤਾਂ ਕਰਦੇ ਪਏ ਆ, ਤੇ ਜਦੋਂ ਅੱਜ ਉਹ ਦਾਤ ਲੈਣ ਦੀ ਵਾਰੀ ਆਈ ਤੇ ਤੁਸੀਂ ਕਹਿੰਦੇ ਹੋ ਦਾਤ ਲੈਣੀ ਨਹੀਂ, ਕਾਰਨ ਕੀ ਹੈ? ਸੋ ਸਿੰਘ ਸਾਹਿਬ ਜੀ ਵੱਲੋਂ ਜਦੋਂ ਇਹ ਗੱਲ ਪੁੱਛੀ ਗਈ ਤਾਂ ਸਰਦਾਰ ਗੁਰਦਿਆਲ ਸਿੰਘ ਜੀ ਬੇਲੇ ਵਾਲਿਆਂ ਵੱਲੋਂ ਇਹ ਆਪਣਾ ਵਿਚਾਰ ਅੱਗੇ ਰੱਖਿਆ ਗਿਆ ਕਿ ਸਤਿਗੁਰੂ ਜੀ ਦੇ ਇਸ ਸਥਾਨ ਤੇ ਸੇਵਾ ਕਰਕੇ, ਬਾਣੀ ਪੜ੍ਹ ਕੇ ਇੱਕ ਗੱਲ ਸਮਝ ਲੱਗ ਗਈ ਕਿ ਇਹ ਜਿਹੜੀ ਸੇਵਾ ਹੈ ਬਹੁਤ ਮਹਾਨ ਸੇਵਾ ਹੈ। ਇਹ ਸੇਵਾ ਸਤਿਗੁਰੂ ਜੀ ਨੇ ਮੇਰੀ ਝੋਲੀ ਵਿੱਚ ਪਾਈ, ਅੱਜ ਨਹੀਂ ਕੱਲ੍ਹ ਨਹੀਂ, 2, 4, 10 ਪੀੜ੍ਹੀਆਂ ਤੋਂ ਬਾਅਦ ਮੇਰੇ ਪਰਿਵਾਰ ਦਾ ਕੋਈ ਜੀ ਉੱਠ ਕਰਕੇ ਇਸ ਥਾਂ ਵੱਲ ਉਂਗਲ ਕਰਕੇ ਕਹੇ ਕਿ ਜੇ ਸਾਡੇ ਬਾਪ ਦਾਦੇ ਨਾ ਹੁੰਦੇ ਤੇ ਇਹ ਅਸਥਾਨ ਜਿਹੜਾ ਉਹ ਪ੍ਰਗਟ ਨਹੀਂ ਹੋਣਾ ਸੀ ਜਾਂ ਇਹ ਅਸਥਾਨ ਦੀਆਂ ਸੇਵਾਵਾਂ ਨਹੀਂ ਹੋਣੀਆਂ ਸੀ। ਸਾਡੇ ਬਾਪ ਦਾਦੇ, ਸਾਡੇ ਪੁਸ਼ਤਿਆਂ ਵੱਲੋਂ, ਸਾਡੇ ਪੁਰਖਿਆਂ ਵੱਲੋਂ ਇੱਥੋਂ ਦੀਆਂ ਸੇਵਾਵਾਂ ਕਰਾਈਆਂ ਗਈਆਂ। ਕੋਈ ਇਸ ਸੇਵਾ ਵੱਲ ਜਾਂ ਬਾਉਲੀ ਵੱਲ ਉਂਗਲ ਕਰਕੇ ਮਾਣ ਕਰੇ, ਉਸ ਵਕਤ ਦਾ ਵੀ ਕੀਤਾ ਹੋਇਆ ਮਾਣ ਅੱਜ ਦੀ ਮੇਰੀ ਸੇਵਾ ਖਤਮ ਨਾ ਕਰ ਦੇ। ਇਸ ਕਰਕੇ ਉਹ ਕਹਿੰਦੇ ਇਹਦੇ ਨਾਲੋਂ ਚੰਗਾ ਮੇਰੀ ਗੁਰੂ ਸਾਹਿਬ ਦੀ ਸੇਵਾ ਪ੍ਰਵਾਨ ਕਰ ਲੈਣ, ਚਾਹੇ ਮੇਰੇ ਪਰਿਵਾਰ, ਚਾਹੇ ਮੇਰੀ ਕੁਲ ਜਿਹੜੀ ਉਹ ਨਾਸ਼ ਹੋ ਜਾਏ। ਸਤਿਗੁਰ ਸੱਚੇ ਪਾਤਸ਼ਾਹ ਜੀਆਂ ਦੇ ਸਿੱਖ ਦੇ ਅੰਦਰ ਦੀ ਭਾਵਨਾ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਬਾਣੀ ਨਾਲ ਤੇ ਸੇਵਾ ਨਾਲ ਬਦਲੀ। ਸੋ ਇਹ ਅੱਜ ਵੀ ਗੁਰਦੁਆਰਾ ਸ਼੍ਰੀ ਕਤਲਗੜ੍ਹ ਸਾਹਿਬ ਵਿਖੇ ਉਹ ਬਾਉਲੀ ਮੌਜੂਦ ਹੈ, ਜਿਹੜੀ ਸਰਦਾਰ ਗੁਰਦਿਆਲ ਸਿੰਘ ਬੇਲੇ ਵਾਲਿਆਂ ਨੇ ਤਕਰੀਬਨ 1831 ਦੇ ਕਰੀਬ ਇਹ ਜਿਹੜੀ ਸੇਵਾ ਜਿਹੜੀ ਉਹ ਕਰਵਾਈ ਹੈ। ਸੋ ਅੱਜ ਵੀ ਇਹ ਉਹ ਬਾਉਲੀ ਜਿਹੜੀ ਇੱਥੇ ਮੌਜੂਦ ਹੈ। ਉਹਨਾਂ ਪਿਆਰ ਵਾਲੀਆਂ ਰੂਹਾਂ ਨੇ ਇੱਥੇ ਸੇਵਾ ਕੀਤੀ। ਤੁਸੀਂ ਆਉਂਦੇ ਹੋ, ਇੱਥੇ ਆ ਕਰਕੇ ਜਿੱਥੇ ਸ਼ਹੀਦਾਂ ਦੇ ਸਥਾਨਾਂ ਦੇ ਦਰਸ਼ਨ ਕਰਦੇ ਹੋ, ਉੱਥੇ ਸਤਿਗੁਰੂ ਜੀ ਦੇ ਪਿਆਰ ਵਾਲੇ ਸਿੱਖਾਂ ਦੇ ਬਣੇ ਹੋਏ ਸਮਾਰਕ ਵਿੱਚ ਜ਼ਰੂਰ ਦਰਸ਼ਨ ਕਰਕੇ ਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।